ਦੇ ਲਈ ਸਮੁੱਚੇ ਇਲਾਕੇ ਦੀ ਸੰਗਤ, ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਗੁਰਮੀਤ ਸਿੰਘ ਖੁੱਡੀਆਂ ਜੀ ਦੇ ਸਾਥ ਅੱਜ ਅਸੀਂ ਦੁੱਖ ਸਾਂਝਾ ਕਰਨ ਲਈ ਇਕੱਤਰ ਹੋਏ। ਦੁੱਖ ਵੰਡਾਇਆਂ ਘਟ ਜਾਂਦਾ ਹੈ, ਖੁਸ਼ੀਆਂ ਦੇ ਸਮੇਂ ਖੁਸ਼ੀਆਂ ਵੰਡਾਇਆਂ ਖੁਸ਼ੀ। ਵਿਅਕਤੀ ਨੇ ਸੰਸਾਰ ਤੋਂ ਚਲੇ ਜਾਣਾ ਹੈ, ਇਸ ਦੇ ਵਿੱਚ ਕੋਈ ਸ਼ੰਕਾ ਨਹੀਂ। ਸਾਨੂੰ ਸਭ ਨੂੰ ਪਤਾ ਹੈ ਕਿ ਪੱਕੇ ਤੌਰ ਦੇ ਉੱਤੇ ਸਦੀਵੀ ਟਿਕਾਣਾ ਇਸ ਸੰਸਾਰ ਦੇ ਵਿੱਚ ਕਿਸੇ ਦਾ ਵੀ ਨਹੀਂ, ਪਰ ਸੰਸਾਰਕ ਤੌਰ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ ਜਿਹੜਾ ਜਾਣ ਦਾ ਸਮਾਂ ਨਹੀਂ ਸੀ, ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਦਾ ਚਲੇ, ਉਹਨਾਂ ਨੂੰ ਹਰ ਸਮੇਂ ਦਿਲ ਦੇ ਵਿੱਚ ਦੁਖਦਾ ਰਹੇਗਾ। ਦੁਨੀਆ ਦੇ ਵਿੱਚ ਜਦੋਂ ਮਨੁੱਖ ਆਉਂਦਾ ਹੈ, ਉਹ ਸੋਚਦਾ ਹੈ ਜਿੰਨਾ ਵੀ ਕੁਝ ਮੈਂ ਕਰ ਸਕਾਂ ਸਮਾਜ ਲਈ, ਆਪਦੇ ਲਈ, ਉਹ ਕਰਦਾ ਹੈ। ਔਰ ਦੇ ਮੁਖੀ ਮੈਂ ਸਮਝਦਾ ਸਰਦਾਰ ਜਗਦੇਵ ਸਿੰਘ ਖੁੱਡੀਆਂ ਸਾਹਿਬ ਸਨ। ਉਹਨਾਂ ਤੋਂ ਲੈ ਕੇ ਇਹਨਾਂ ਪਰਿਵਾਰਾਂ ਨੇ ਜਾਂ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋ ਸਮਾਜਿਕ ਤੌਰ ਦੇ ਉੱਤੇ ਸਮਾਜ ਦੀ ਸੇਵਾ ਕੀਤੀ, ਰਾਜਨੀਤਿਕ ਤੌਰ ਦੇ ਉੱਤੇ ਸੇਵਾ ਕੀਤੀ, ਭੁਲਾਈ ਨਹੀਂ ਜਾ ਸਕਦੀ। ਪਰਿਵਾਰ ਦੀ ਜਿਹੜੀ ਦੁਖੀ ਦਾਸਤਾਨ ਮੈਥੋਂ ਪਹਿਲਾਂ ਦੱਸੀ ਗਈ, ਭਾਵੇਂ ਉਹਨਾਂ ਦੇ ਬਜ਼ੁਰਗ ਛੋਟੀ ਉਮਰ 'ਚ ਸਨ, ਇਹ ਜਦੋਂ ਚਲੇ ਗਏ, ਉਸ ਤੋਂ ਬਾਅਦ ਪਰਿਵਾਰ ਦੇ ਵਿੱਚ, ਪਰ ਇਹ ਸਾਰਾ ਕੁਝ ਗੁਰੂ ਦੇ ਭਾਣੇ ਅਨੁਸਾਰ ਸਾਨੂੰ ਮੰਨਣਾ ਪੈਂਦਾ। ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਪਰਿਵਾਰ ਦੇ ਦੁੱਖ ਸਾਂਝ ਪਾਉਣ ਦੇ ਲਈ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆ ਕੇ ਪਰਿਵਾਰ ਦੇ ਦੁੱਖ 'ਚ ਸ਼ਾਮਲ ਹੋਏ ਹੈ।
ਅਮਨਦੀਪ ਰਾਜਨ ਜੀ ਔਰ ਸਾਡੇ ਸੰਸਥਾਨ ਨੂਰ ਮਹਿਲ ਡੱਬਵਾਲੀ ਮਲਕੋਕੀ ਤੋਂ ਬਾਬਾ ਜੀ।
ਹੁੰਦੀ ਹੈ, ਉਹ ਵੀ ਕਰਦੇ ਨੇ। ਸੋ ਧੀਰੇ ਹੋਣੀਂ ਜਾਂ ਬਾਈ ਵੀਰੇ ਹੋਣੀਂ, ਜਦ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਹੈ ਤਾਂ ਉਹ ਇਹਨਾਂ ਵੀਰਾਂ ਦੀਆਂ ਬਾਹਾਂ ਦੇ ਕਰਕੇ। ਤਾਂ ਖੁੱਡੀਆਂ ਸਾਹਿਬ ਇਹਨਾਂ ਵੀਰਾਂ ਦੇ ਸਿਰ ਤੇ ਬਖਸ਼ੀਂ ਔਰ ਪਿੱਛੇ ਸਾਰੇ ਪਰਿਵਾਰ ਨੂੰ, ਭੈਣ ਭਰਾਵਾਂ, ਰਿਸ਼ਤੇਦਾਰ, ਸਕੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਸੋ ਇੱਥੇ ਅੱਜ ਜਿੰਨੀ ਵੀ ਸੰਗਤ ਆਈ ਹੈ, ਇਹ ਸਾਰਾ ਇਹ ਪਿਆਰ ਹੈ। ਸੋ ਸਾਡੇ ਵੀਰ ਵੀਰੇ ਨੇ ਇਸ ਧਰਤੀ ਤੇ ਰਹਿੰਦਿਆਂ ਜੋ ਆਪਣਾ ਫਰਜ਼ ਸੀ ਸਮਾਜ ਪ੍ਰਤੀ, ਉਹ ਨਿਭਾਇਆ। ਤਕੜੇ ਹੋ ਕੇ ਪੋਲੀਟਿਕਸ ਦੇ ਵਿੱਚ ਵੀ ਸਾਥ ਦਿੱਤਾ ਔਰ ਇਹ ਵੀ ਸੋਚ ਸੀ ਕਿ ਬੱਚਿਆਂ ਨੂੰ ਪੜ੍ਹਾਉਣਾ, ਮਲੋਟ ਦੇ ਵਿੱਚ ਬੱਚੇ ਨੂੰ ਪੜ੍ਹਾਉਣ ਵਾਸਤੇ ਗਏ ਤਾਂ ਕਿ ਓਨਾ ਚਿਰ ਮਨੁੱਖ ਤਰੱਕੀ ਨਹੀਂ ਕਰ ਸਕਦਾ। ਤਾਂ ਇਹ ਅੱਜ ਜਿਹੜੀ ਸਾਇੰਸ ਦਾ ਗਿਆਨ ਹੈ, ਉਹ ਵੀ ਸਾਨੂੰ ਹੋਣਾ ਜ਼ਰੂਰੀ ਹੈ। ਉਹਦੇ ਲਈ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਅਗਾਂਹ ਵਧੂ ਸੋਚ ਲੈ ਕੇ ਮਲੋਟ ਦੇ ਵਿੱਚ ਗਏ ਸੀ। ਸੋ ਇਸ ਬੇਵਕਤ ਮੌਤ ਨੇ
ਇਸ ਪਰਿਵਾਰ ਨੂੰ ਹਮੇਸ਼ਾ ਹੌਸਲਾ ਬਖਸ਼ੇ।
ਪਿੱਛੇ ਰਹਿ ਗਏ ਬੱਚੇ ਨੂੰ ਲੰਮੀਆਂ ਉਮਰਾਂ ਬਖਸ਼ੇ, ਕਿਉਂਕਿ ਹਰ ਇੱਕ ਇਨਸਾਨ ਇਸ ਦੁਨੀਆ ਉੱਤੇ ਆਪੋ ਆਪਣਾ ਕਿਰਦਾਰ ਅਦਾ ਕਰਨ ਆਉਂਦਾ ਹੈ। ਪਰਮਾਤਮਾ ਜੋ ਉਸ ਦੀ ਡਿਊਟੀ ਲਗਾ ਕੇ ਭੇਜਦਾ ਹੈ, ਉਹ ਇਸ ਦੁਨੀਆ ਤੇ ਆ ਕੇ ਉਸ ਹਿਸਾਬ ਨਾਲ ਕੰਮ ਕਰਦਾ ਹੈ ਤੇ ਪਰਮਾਤਮਾ ਦੇ ਸੱਦੇ ਤੇ ਹੀ ਚਲਾ ਜਾਂਦਾ ਹੈ। ਪਰ ਜਦੋਂ ਅਸੀਂ ਜਾਣ ਵਾਲੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ, ਉਸ ਦੇ ਬੀਤੇ ਹੋਏ ਨੂੰ ਢੰਡੋਲਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜਿਹੜੇ ਪਰਿਵਾਰਾਂ ਨਾਲ ਉਹ ਸ਼ਖਸੀਅਤ ਜੁੜੀ ਹੁੰਦੀ ਹੈ, ਉਹ ਜ਼ਰੂਰ ਧਿਆਨ ਵਿੱਚ ਲਿਆਂਦਾ ਜਾਂਦਾ ਹੈ। ਸੋ ਖੁੱਡੀਆਂ ਪਰਿਵਾਰ ਦਾ ਇਹ ਬੱਚਾ, ਜਿਸ ਪਰਿਵਾਰ ਨੂੰ ਹਮੇਸ਼ਾ ਹੀ ਸਮਾਜ ਦੇ ਵਿੱਚ ਇੱਕ ਇਮਾਨਦਾਰ ਪਰਿਵਾਰ, ਲੋਕ ਸੇਵਾ ਨਾਲ ਜੁੜੇ ਹੋਏ ਪਰਿਵਾਰ ਵਾਂਗੂ ਜਾਣਿਆ ਜਾਂਦਾ ਰਿਹਾ, ਔਰ ਉਸ ਪਰਿਵਾਰ ਤੋਂ ਵੀ ਹਮੇਸ਼ਾ ਇਹ ਆਸ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਬੱਚੇ ਵੀ ਇਸੇ ਤਰ੍ਹਾਂ।
ਥੋੜਾ ਸਮਾਂ ਪਹਿਲਾਂ ਸਾਡਾ ਪਿਆਰਾ ਭਾਣਜਾ ਇੱਕੋ ਇੱਕ ਸੀ, ਉਹ ਵੀ ਬਹੁਤ ਛੋਟੀ ਉਮਰ 'ਚ ਹੀ, ਮੇਰਾ ਖਿਆਲ 47 ਕੁ ਸਾਲ ਦੀ ਉਹਦੀ ਉਮਰ ਹੋ ਗਈ, ਉਹ ਚੱਲ ਗਿਆ। ਔਰ ਜੇ ਕੋਈ 2 ਸਾਲ ਦੇ ਵਿੱਚ ਵਿੱਚ ਹੀ ਸਾਡਾ ਜਵਾਈ, ਉਹ ਵੀ 45-46 ਸਾਲਾਂ ਦਾ ਮੇਰੇ ਖਿਆਲ ਮਸਾਂ ਉਹਦੀ ਉਮਰ ਹੋਣੀ ਹੈ। ਮੈਂ ਮੇਰੀ ਭੈਣ ਨੂੰ, ਕੁਦਰਤ ਦਾ ਕੋਈ ਪਤਾ ਨਹੀਂ ਕੀ ਰੰਗ ਹੈ, ਕਈ ਵਾਰੀ ਬੰਦਾ ਇਹੋ ਜਿਹਾ, ਮੇਰੇ ਪੁੱਤਾਂ ਵਰਗੇ ਪਿਆਰੇ ਭਤੀਜੇ ਦੀ ਮੌਤ ਹੋ ਗਈ। ਮੈਨੂੰ ਇਲੈਕਸ਼ਨ ਦੀ ਟਿਕਟ ਮਿਲ ਗਈ। ਹਲਕਾ ਵੱਡਾ ਹੋਣ ਕਰਕੇ, ਲੋਕਾਂ ਵੱਲੋਂ ਪਹਿਲਾਂ ਕੋਈ ਪ੍ਰੋਗਰਾਮ ਰੱਖੇ ਕਰਕੇ, ਮੈਂ ਤਾਂ ਦੁੱਖ ਵਿੱਚ ਵੀ ਨਹੀਂ ਮੈਨੂੰ ਤਾਂ ਲੱਗਦਾ ਘਰ ਪਰਿਵਾਰ ਨਾਲ ਬੈਠ ਸਕਿਆ। ਮੈਂ ਉਸ ਦਿਨ ਜਾਂ ਫੁੱਲਾਂ ਵਾਲੇ ਦਿਨ ਜਾਂ ਅੱਜ ਤੋਂ, ਤੇ ਮੈਂ ਉਦੋਂ ਸੋਚਦਾ ਸੀ ਮੈਂ ਆਪਣੀ ਭੈਣ ਨੂੰ
ਕੁਝ ਵੀ ਬੋਲਣਾ ਬਹੁਤ ਔਖਾ ਹੈ। ਮੇਰਾ ਬਹੁਤ ਪਿਆਰਾ ਭਤੀਜਾ। ਜੇ ਮੈਂ ਕਹਾਂ, ਸਾਡੇ ਸਾਰੇ ਖਾਨਦਾਨ ਚੋਂ ਜਾਂ ਤਾਂ ਸਾਡੇ ਤਾਇਆ ਜੀ ਤੇ ਜਾਂ ਰਣਵੀਰ, ਜਿਹੜਾ ਕਹਾਂ ਪੁੱਜ ਕੇ ਸੋਹਣਾ ਸੀ, ਜਵਾਨ ਸੀ। ਪਰ ਇਤਫਾਕ ਦੀ ਗੱਲ ਕਿ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ, ਉਹਨਾਂ ਦੀ ਉਮਰ ਵੀ 42 43 ਕੁ ਸਾਲ ਹੋ ਸਕੀ ਸੀ। ਤੇ ਜਿਹੜਾ ਮਹੀਨਾ ਰਣਬੀਰ, ਵਿਸਾਖ ਦਾ ਮਹੀਨਾ ਨਾ, ਮੈਂ ਸਮਝਦਾ ਸਾਡੇ ਘਰ ਲਈ ਰਾਸ ਨਹੀਂ ਆਇਆ। 1900 ਸਾਡੇ ਸਾਲ ਸਾਡੀ ਭੈਣ ਦਾ ਵਿਆਹ ਕਰਕੇ ਕੋਈ 3 ਕੁ ਮਹੀਨੇ ਹੋਏ ਹੋਣੇ ਆ, ਤੋਂ ਇਸ ਸੰਸਾਰ ਤੋਂ ਚਲੇ ਗਏ। ਘਰ ਪਰਿਵਾਰ ਲਈ ਬਹੁਤ ਵੱਡੀ ਸੱਟ, ਬਹੁਤ। ਸਾਡੇ ਘਰ ਵਿੱਚ ਸਾਡੇ ਭਣੋਈਆ ਬਣ ਕੇ ਆਏ ਸਰਦਾਰ ਸੁਖਦੇਵ ਸਿੰਘ ਕਾਲੀ ਤੋਂ। ਉਹਨਾਂ ਦੇ ਚਾਅ ਵੀ ਨਹੀਂ ਪੂਰੇ ਹੋਏ ਸੀ ਆਪਣੇ ਸਹੁਰਿਆਂ ਚ। ਔਰ ਥੋੜਾ ਹੀ ਸਮਾਂ ਕਿਤੇ ਪਰਿਵਾਰ ਨੇ ਮਾੜੇ ਜਿਹੇ ਪੈਰ ਲਾਏ ਜਾਂ ਸੁਰਤ ਸੰਭਾਲੀ ਤੇ ਸਾਡਾ ਭਾਈ ਸੁਰਿੰਦਰ ਸਿੰਘ 1980 ਨੂੰ ਚਲਿਆ। ਧੀਰਾ 8 ਕੁ ਸਾਲਾਂ ਦਾ ਸੀ, 9ਵਾਂ ਸਾਲ ਹੋਣਾ। ਇਹ ਮਸਾਂ ਹੀ 3-4 ਸਾਲ ਦਾ ਰਣਵੀਰ, ਸਾਡੀ ਬੇਟੀ ਗੁਰਪ੍ਰੀਤ ਸੀ। ਸਾਡੇ ਤਾਈ ਜੀ ਬਹੁਤ ਇੱਕ ਸਿਆਣੇ ਤੇ ਸੁਲਝੇ, ਸਾਰੀਆਂ ਸੱਟਾਂ ਔਰ ਜਵਾਨ ਹੋ ਕੇ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ। ਧੀਰੇ ਦਾ ਅੱਜ ਨਾਂ ਤਕਰੀਬਨ।